ਦਾ ਮੀਡੀਆ ਕਰਮੀਆਂ ਦਾ ਵੀ ਧੰਨਵਾਦ। ਔਰ ਅੱਜ ਫਿਰ ਖੁਸ਼ੀ ਦੀ ਲਹਿਰ ਇੱਕ ਵਾਰੀ ਦੁਬਾਰਾ ਆਮ ਆਦਮੀ ਪਾਰਟੀ, ਜਿਹੜੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਦਾ ਰਿਹਾ ਵੀ ਦਿਨ ਪ੍ਰਤੀ ਦਿਨ ਜਿਹੜਾ ਆਮ ਆਦਮੀ ਪਾਰਟੀ ਦਾ ਗ੍ਰਾਫ, ਆਮ ਆਦਮੀ ਪਾਰਟੀ ਦਾ ਪਰਿਵਾਰ ਉਹਦੇ ਕੀਤੇ ਹੋਏ ਪਾਰਟੀ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ ਚੜ੍ਹਦੀ ਕਲਾ ਦੇ ਵਿੱਚ ਜਾ ਰਿਹਾ ਹੈ। ਔਰ ਅੱਜ ਵਾਰਡ ਨੰਬਰ ਉਨਾਹਠ ਦੇ ਵਿੱਚੋਂ ਕਈ ਕਾਂਗਰਸੀ ਪਰਿਵਾਰ ਜਿਹੜੇ ਲੰਮੇ ਸਮੇਂ ਤੋਂ ਕਾਂਗਰਸ ਦੇ ਨਾਲ ਜੁੜੇ ਰਹੇ ਨੇ, ਅੱਜ ਉਹ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਨਾਲ ਜੁੜਦੇ ਤੁਹਾਡੇ ਸਾਹਮਣੇ ਜਿਹੜੇ ਉਹ ਸਾਡੇ ਪਿੱਛੇ ਸਾਰੇ ਪਰਿਵਾਰ ਜਿਹੜੇ ਖਲੋਤੇ ਨੇ। ਮੈਂ ਇਹਨਾਂ ਦਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਆਪਣੀ ਪਾਰਟੀ ਦੇ ਵਿੱਚ ਜਿਹੜੇ ਸ਼ਾਮਲ ਹੋਏ ਨੇ, ਇਹਨਾਂ ਦਾ ਸਾਰਿਆਂ ਦਾ ਜੀ ਆਇਆਂ ਆਖਦਾ ਹਾਂ। ਔਰ ਮੈਂ ਦੱਸਣਾ ਚਾਹੁੰਦਾ, ਵਾਰਡ ਨੰਬਰ ਉਨਾਹਠ ਦੇ ਵਿੱਚੋਂ ਬਲਰਾਜ ਸਿੰਘ ਜੀ, ਮਹਲ ਜੀ, ਦਿਨੇਸ਼ ਕੁਮਾਰ ਜੀ, ਰਾਮ ਰਜਿੰਦਰ ਸਿੰਘ, ਗੁਰਦੀਪ ਸਿੰਘ, ਕੁਲਵੰਤ ਸਿੰਘ, ਜਸਵਿੰਦਰ ਸਿੰਘ, ਨਛੱਤਰ ਸਿੰਘ, ਜਗਦੀਸ਼ ਸਿੰਘ, ਤਾਰੀ, ਗੱਜੂ, ਨਿਰਮਲ, ਗੁਲਵਿੰਦਰ ਸਿੰਘ ਔਰ ਨਾਲ ਗੁਰਪ੍ਰੀਤ ਸਿੰਘ, ਸੁਖਵਿੰਦਰ ਸਿੰਘ, ਜਗਮੋਹਨ ਸਿੰਘ, ਰਣਧੀਰ, ਮੰਗਾ ਜੀ, ਚਮਕੌਰ ਸਿੰਘ, ਮੋਹਨ ਸਿੰਘ, ਹਰਪ੍ਰੀਤ ਸਿੰਘ, ਨੈਬ ਸਿੰਘ, ਸੁਖਦੇਵ ਸਿੰਘ, ਕੁਲਵਿੰਦਰ ਸਿੰਘ, ਹਰਪਿੰਦਰ ਸਿੰਘ, ਹਰਜਿੰਦਰ ਕੌਰ, ਸੁਖਵਿੰਦਰ ਸਿੰਘ ਔਰ ਰਿੰਕੂ, ਜੋਬਨ ਸਿੰਘ, ਰਘੁਨਾਥ, ਰਵਿੰਦਰ ਸਾਹਨੀ, ਧਰਮਪਾਲ, ਬਲਵਿੰਦਰ ਸਿੰਘ ਤੇ ਮਹਿੰਦਰਪਾਲ। ਮੈਂ ਇਹਨਾਂ ਸਾਰਿਆਂ ਦਾ ਮੈਂ ਆਪਣੀ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਦਾ ਜੀ ਆਇਆਂ ਆਖਦਾ ਹਾਂ ਔਰ ਇਹਨਾਂ ਨੂੰ ਇਹੋ ਬੇਨਤੀ ਹੈ। ਔਰ ਮੈਂ ਇਹ ਵੀ ਦੇਖ ਰਿਹਾ, ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਅੱਜ ਇੰਨਾ ਪਰਿਵਾਰ, ਇੰਨਾ ਕਾਫਲਾ ਜਿਹੜਾ ਇਹ ਕਾਹਦਾ ਕਾਰਨ ਹੈ ਕਾਂਗਰਸ ਛੱਡ ਕੇ ਆ ਰਹੇ ਹੋ? ਇਹਨਾਂ ਦੀ ਇੱਕੋ ਇੱਕ ਜਿਹੜਾ ਬਿਆਨ ਸੀ ਉਹ ਇਹੋ ਸੀ, ਕਹਿੰਦੇ ਉਹ ਤੇ ਆਪਸ 'ਚ ਹੀ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਆ ਤੇ ਸਾਨੂੰ ਉਹਨਾਂ ਨੇ ਕੀ ਪੁੱਛਣਾ ਹੈ। ਪਰ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਪ੍ਰੋਟੋਕੋਲ ਹੈ, ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਕੰਮ ਕਰਨ ਦਾ ਤਰੀਕਾ ਹੈ, ਸਾਨੂੰ ਉਹ ਬਹੁਤ ਪਸੰਦ ਆਇਆ। ਇਸ ਕਰਕੇ ਅਸੀਂ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਨ ਜਾ ਰਹੇ ਹਾਂ। ਸੋ ਮੇਰੇ ਨਾਲ ਸਾਡੇ ਕੈਬਨਿਟ ਮੰਤਰੀ ਹਰਦੀਪ ਮੁੰਡੀਆ ਜੀ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿਉਂਕਿ ਇਸ ਵਾਰਡ ਦੀ ਜਿਹੜੀ ਜ਼ਿੰਮੇਵਾਰੀ ਸੀ ਉਹ ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਦਿੱਤੀ ਸੀ ਔਰ ਮੈਂ ਇਹਨਾਂ ਦੀ ਵੀ ਮਿਹਨਤ ਸਦਕਾ ਮੈਂ ਧੰਨਵਾਦ ਕਰਦਾ ਵੀ ਜਿਹੜਾ ਇੰਨਾ ਪਰਿਵਾਰ ਨਾਲ ਲੈ ਕੇ ਇਹਨਾਂ ਨੇ ਜੁਆਇਨ ਕੀਤਾ। ਮੈਂ ਮੁੰਡੀਆ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਵੀ ਕੋਈ ਵਿਚਾਰ ਆਪਣੇ ਜਿਹੜੇ ਤੁਸੀਂ ਵੀ ਦੱਸ ਦਿਓ ਜੀ।
ਦਾ ਬਹੁਤ ਬਹੁਤ ਧੰਨਵਾਦ। ਅੱਜ ਆਮ ਆਦਮੀ ਪਾਰਟੀ ਲਈ ਇੱਕ ਬਹੁਤ ਇਤਿਹਾਸਕ ਦਿਨ ਬਣ ਰਿਹਾ ਹਰ ਰੋਜ਼। ਅੱਜ ਬਹੁਤ ਸਾਰੇ ਪਰਿਵਾਰ ਜਿਹੜੇ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ ਅੱਜ ਸਾਡੀ ਆਪਣੀ ਆਮ ਆਦਮੀ ਪਾਰਟੀ ਵਿੱਚ ਜੁਆਇਨ ਹੋਏ। ਸੋ ਬਹੁਤ ਖੁਸ਼ੀ ਨਾਲ ਸਾਡੇ ਜਤਿੰਦਰ ਖੰਗੂੜਾ ਜੀ, ਜੋ ਕੌਂਸਲਰ ਨੇ ਵਾਰਡ ਨੰਬਰ ਉਨਾਹਠ ਤੋਂ। ਸੋ ਇਹਨਾਂ ਦੀ ਮਿਹਨਤ ਸਦਕਾ, ਸਾਡੀ ਪੂਰੀ ਟੀਮ ਦੀ ਮਿਹਨਤ ਸਦਕਾ, ਜਦੋਂ ਇਹ ਸਾਰੇ ਪਰਿਵਾਰਾਂ ਦੇ ਘਰਾਂ 'ਚ ਗਏ, ਸਾਰੇ ਪਰਿਵਾਰਾਂ ਨੇ ਦੱਸਿਆ ਕਿ ਕਾਂਗਰਸ ਪਾਰਟੀ ਦਾ ਜਿਹੜਾ ਖਿਲਾਰਾ ਦਿਨ ਪਰ ਦਿਨ ਵੱਧ ਰਿਹਾ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸੀ। ਪਹਿਲੀ ਪਾਰਟੀ ਹੈ ਜਿਹੜੀ ਆਮ ਆਦਮੀ ਪਾਰਟੀ, ਜਦੋਂ ਅਸੀਂ ਇਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ, ਤੁਹਾਡੇ ਵਲੰਟੀਅਰਾਂ ਨੂੰ ਦੇਖਦੇ ਹੋਏ, ਤੁਹਾਡਾ ਆਪਸੀ ਪਿਆਰ ਨੂੰ ਦੇਖਦੇ ਹੋਏ ਅਸੀਂ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਹੋਣਾ ਚਾਹੁੰਦੇ ਹਾਂ। ਤੇ ਜਦੋਂ ਉਹਨਾਂ ਨੂੰ ਅੱਜ ਬੁਲਾਇਆ ਗਿਆ, ਥੋੜ੍ਹੇ ਪਰਿਵਾਰਾਂ ਦੀ ਪਲੈਨਿੰਗ ਬਣੀ ਤੇ ਉੱਥੋਂ ਕਈ ਪਰਿਵਾਰ ਹੋਰ ਆਪਣੇ ਆਪ ਖੁਸ਼ ਹੋ ਕੇ, ਬਹੁਤ ਸਾਰੇ ਪਰਿਵਾਰ ਸਾਡੇ ਨਾਲ ਪਿੱਛੇ ਖੜ੍ਹੇ ਨੇ ਜਿਹੜੇ ਆਪਣੇ ਆਪ ਅੱਜ ਆ ਕੇ ਕਹਿੰਦੇ ਸਾਨੂੰ ਵੀ ਜੁਆਇਨ ਕਰੋ, ਅਸੀਂ ਵੀ ਆਮ ਆਦਮੀ ਪਾਰਟੀ ਸੇਵਾ ਕਰਨੀ ਚਾਹੁੰਦੇ ਹਾਂ। ਅੱਜ ਤੈਅ ਹੋ ਗਿਆ ਕਿ ਤੈਅ ਤਾਂ ਪਹਿਲਾਂ ਹੀ ਸੀਗਾ, ਜਿੱਤ ਪਹਿਲਾਂ ਹੀ ਸੀਗੀ, ਪਰ ਇਹ ਜਿੱਤ ਯਕੀਨੀ ਔਰ ਬਹੁਤ ਵੱਡੀ ਮਾਰਜਨ ਨਾਲ, ਬਹੁਤ ਵੱਡੀ ਲੀਡ ਨਾਲ ਜਿਹੜੇ ਸਾਡੇ ਸੰਜੀਵ ਅਰੋੜਾ ਜੀ ਇਸ ਹਲਕੇ 'ਚੋਂ ਜਿੱਤ ਰਹੇ ਨੇ। ਸੋ ਮੈਂ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਵਧਾਈ ਦਿੰਦਾ ਤੇ ਪਰਿਵਾਰਾਂ ਨਾਲ ਵਾਅਦਾ ਕਰਦੇ ਹਾਂ, ਕਿਉਂਕਿ ਮੈਂ ਲੁਧਿਆਣੇ ਤੋਂ ਮੰਤਰੀ ਹਾਂ, ਸੋ ਇਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਮੈਂ ਤੋਂ ਸਾਡੀ ਪਾਰਟੀ ਨਾਲ ਹੋ ਖੜੂਗੀ, ਤੁਹਾਡੇ ਨਾਲ ਹਰ ਵੇਲੇ ਕੋਈ ਵੀ ਕੰਮ ਹੋਊਗਾ ਤੁਹਾ ਕਿਉਂਕਿ ਸਾਰੇ ਇਸ ਕਰਕੇ ਜੁੜੇ ਕਿ ਅਸੀਂ ਆਪਣੇ ਮੁਹੱਲੇ ਦੀਆਂ ਸੇਵਾ ਕਰਨਾ ਚਾਹੁੰਦੇ ਹਾਂ, ਆਪਣੇ ਵਾਰਡ ਦੀ ਸੇਵਾ ਕਰਨਾ ਚਾਹੁੰਦੇ ਹਾਂ। ਸੋ ਉਹਨਾਂ ਸਾਰਿਆਂ ਨੂੰ ਬਣਦਾ ਇਜਤਮਾ ਦੇ ਕੇ ਉਹਨਾਂ ਦੇ ਜਿਹੜੇ ਵਾਰਡ ਦੇ ਰਹਿੰਦੇ ਵੀ ਕੋਈ ਕੰਮ ਹੋਣਗੇ, ਬਹੁਤ ਜਲਦੀ ਉਹ ਪੂਰੇ ਕਰਾਂਗੇ। ਸੋ ਇਹਨਾਂ ਨੂੰ ਭਰਾਵਾਂ ਨਾਲੋਂ, ਭੈਣਾਂ ਨਾਲੋਂ ਵੱਧ ਕੇ ਜਿਹੜਾ ਪਿਆਰ ਹੈ ਆਪਣੇ ਭੈਣ ਭਰਾਵਾਂ ਨਾਲ ਸਮਝ ਕੇ ਹੋਏ, ਇਹਨਾਂ ਦੇ ਨਾਲ ਦਿਨ ਰਾਤ ਰਹਿ ਕੇ, ਜਦੋਂ ਜਦੋਂ ਇਲੈਕਸ਼ਨ ਤੋਂ ਬਾਅਦ ਵੀ ਇਹਨਾਂ ਪਰਿਵਾਰਾਂ ਦੇ ਨਾਲ ਰਹਿ ਕੇ ਇਹਨਾਂ ਦਾ ਹਰ ਕੰਮ ਦੇ ਵਿੱਚ ਅਸੀਂ ਨਾਲ ਸਾਥ ਦੇਵਾਂਗੇ। ਸੋ ਅੱਜ ਮੈਂ ਇਹਨਾਂ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਸੰਜੀਵ ਅਰੋੜਾ ਜੀ ਨੂੰ ਐਡਵਾਂਸ ਦੇ ਵਿੱਚ ਵੀ ਵਧਾਈ ਦਿੰਦਾ ਕਿ ਜਿਹੜਾ ਵਾਰਡ ਨੰਬਰ ਉਨਾਹਠ ਬਹੁਤ ਵੱਡੀ ਲੀਡ ਨਾਲ ਜਿੱਤ ਰਿਹਾ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ। ਸੋ ਸਾਡੇ ਨਾਲ ਅੱਜ ਸਾਡੇ ਚੇਅਰਮੈਨ ਸੰਨੀ ਆਹਲੂਵਾਲੀਆ ਜੀ ਆ, ਮੈਂ ਉਹਨਾਂ ਨੂੰ ਕਹੂੰਗਾ ਕਿ ਆਪਣੇ ਵਿਚਾਰ ਜਿਹੜੇ ਅੱਜ ਦੀ ਖੁਸ਼ੀ ਆ ਉਹ ਜ਼ਰੂਰ ਸਾਂਝੀ ਕਰਨ।
ਸਮਝ ਨਹੀਂ ਆ ਰਹੀ, ਤੁਸੀਂ ਅੰਦਰ ਜੁਆਇਨਿੰਗ ਕਰਾ ਰਹੇ ਹੋ, ਬਾਹਰ ਧਰਨੇ ਲੱਗ ਰਹੇ ਆ, ਇਹ ਕੀ ਰਿਵਾਜ ਹੈ ਨਵਾਂ?
ਦੇਖੋ ਜੀ, ਮੈਂ ਇੱਕ ਗੱਲ ਕਹੂੰਗਾ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਦਿਨ ਪ੍ਰਤੀ ਦਿਨ ਜਿਹੜੇ ਲੋਕਾਂ ਦੇ ਹਿੱਤ 'ਚ, ਚਾਹੇ ਸਰਕਾਰੀ ਮੁਲਾਜ਼ਮਾਂ ਦੇ ਹਿੱਤ 'ਚ ਸਰਕਾਰ ਜਿਹੜੀ ਹੈ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ। ਪਰ ਹਾਂ, ਸੋ ਕਹਿਣ ਦਾ ਭਾਵ ਮੈਂ ਦੱਸਣਾ ਚਾਹੁੰਦਾ, ਪਿਛਲੇ ਪਚੱਤਰ ਸਾਲਾਂ ਦਾ ਜਿਹੜਾ ਮਾਹੌਲ ਵਿਗੜਿਆ ਹੋਇਆ, ਜੇ ਅਸੀਂ ਕਹੀਏ ਵੀ ਤਿੰਨਾਂ ਸਾਲਾਂ 'ਚ ਬਰਾਬਰ ਕਰ ਦਈਏ ਤੇ ਉਹ ਵੀ ਥੋੜ੍ਹਾ ਜਿਹਾ ਔਖਾ ਹੁੰਦਾ। ਪਰ ਹਾਂ, ਇੱਕ ਗੱਲ ਜ਼ਰੂਰ ਹੈ, ਜਿਹੜੇ ਵੀ ਆਪਣੇ ਕਰਮਚਾਰੀ ਨੇ, ਜਿਹੜੇ ਵੀ ਕੋਈ ਉਹਨਾਂ ਦੀਆਂ ਰਹਿੰਦੀਆਂ ਕੋਈ ਡਿਮਾਂਡਸ ਨੇ ਜੋ ਸਰਕਾਰ ਦੇ ਧਿਆਨ 'ਚ ਆਉਂਦੀਆਂ ਨੇ, ਸਟੈਪ ਬਾਏ ਸਟੈਪ ਆਪਾਂ ਉਹਨਾਂ ਨੂੰ ਪੂਰੀਆਂ ਕਰਦੇ ਜਾ ਰਹੇ ਹਾਂ ਔਰ ਹਰ ਕੰਮ ਨੂੰ ਸਮਾਂ ਜ਼ਰੂਰ ਲੱਗਦਾ ਹੈ ਜੀ।
ਵਿਰੋਧੀ ਆ ਵੀ ਕਹਿ ਰਹੇ ਨੇ ਕਿ ਜਿਹੜੀ ਤੁਸੀਂ ਜੁਆਇਨਿੰਗ ਕਰਾ ਰਹੇ ਹੋ, ਇਹ ਤਾਂ ਆਲਰੇਡੀ ਤੁਹਾਡੇ ਪਹਿਲੇ ਹੀ ਵਰਕਰ ਹੈਗੇ ਆ।
ਸੋ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਜਿਹੜੇ ਵਿਰੋਧੀ ਕਹਿੰਦੇ ਸੀ ਤੁਹਾਨੂੰ ਉਹਨਾਂ ਦੀਆਂ ਗੱਲਾਂ ਤੇ ਯਕੀਨ ਹੈਗਾ? ਉਹ ਤੇ ਇਹ ਵੀ ਕਹਿੰਦੇ ਸੀ ਵੀ ਝਾੜੂ ਵਾਲਿਆਂ ਦੀ ਸਰਕਾਰ ਨਹੀਂ ਆਉਂਦੀ, ਕਹਿੰਦੇ ਸੀ, ਫਿਰ ਆ ਗਈ। ਫਿਰ ਕਹਿੰਦੇ ਸੀ ਛੇ ਮਹੀਨੇ ਨਹੀਂ ਕੱਢਦੇ, ਵਿਰੋਧੀ ਕਹਿੰਦੇ ਸੀ ਨਾ, ਫਿਰ ਕੱਢ ਗਏ। ਫਿਰ ਕਹਿੰਦੇ ਸੀ ਇਹਨਾਂ ਨੂੰ ਤਜਰਬਾ ਹੈ ਨਹੀਂ, ਇਹ ਝਾੜੂ ਖਿੱਲਰ ਜਾਣਾ, ਕਹਿੰਦੇ ਸੀ ਨਾ, ਫਿਰ ਕੀ ਬਣਿਆ? ਫਿਰ ਕਹਿੰਦੇ ਸੀ ਆ ਬਿਜਲੀ ਦੀ ਗਰੰਟੀ ਜਿਹੜੀ ਇਹਨਾਂ ਕੋਲ ਪੂਰੀ ਨਹੀਂ ਹੋਣੀ, ਵਾਅਦੇ ਬੜੇ ਵੱਡੇ ਵੱਡੇ ਕਰ ਲਏ ਨੇ, ਉਹ ਪੂਰੇ ਨਹੀਂ ਹੋਣੇ। ਫਿਰ ਪਾਰਟੀ ਕਰਦੀ ਹੋਈ ਨਜ਼ਰ ਆ ਰਹੀ ਕਿ ਨਹੀਂ? ਸੋ ਵਿਰੋਧੀਆਂ ਦੀਆਂ ਗੱਲਾਂ ਨੂੰ ਸੀਰੀਅਸ ਨਾ ਲਿਆ ਜਾਵੇ।
ਸਿਰਸਾ ਜੀ ਕਹਿੰਦੇ ਨੇ ਕਿ ਉਹ ਕਹਿੰਦੇ ਕਹਿੰਦੇ ਝੂਠ ਦੀ ਸਰਕਾਰ ਹੈ, ਏ ਆਈ ਉੱਤੇ ਮੇਰੀ ਵੀਡੀਓ ਬਣਾ ਕੇ ਵਾਇਰਲ ਕਰਦੇ ਪਏ ਨੇ। ਕਹਿੰਦੇ ਮੈਂ ਤਾਂ ਹੁਣ ਕੱਲ ਉਹ ਲੁਧਿਆਣਾ ਪਹੁੰਚੇ ਨੇ, ਉਸ ਤੋਂ ਪਹਿਲਾਂ ਤਾਂ ਕਹਿੰਦੇ ਲੁਧਿਆਣਾ ਹੀ ਨਹੀਂ ਮੈਂ ਸੀਗਾ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਵੈਸੇ ਇਹ ਤੇ ਸੁਣਿਆ ਸੀ ਪਹਿਲਾਂ ਵੀ ਸਿਆਸਤਦਾਨ ਜਿਹੜੇ ਨੇ ਝੂਠ ਬੋਲਦੇ ਹੁੰਦੇ, ਪਰ ਇੰਨਾ ਨੰਗਾ ਚਿੱਟਾ ਝੂਠ ਬੋਲਣਾ ਵੀ ਜਿਹੜਾ ਨਾ ਉਹ ਬਾ ਕਮਾਲ ਸਿਰਸਾ ਜੀ ਨੂੰ ਆਉਂਦਾ ਹੈ। ਕਿਉਂਕਿ ਹੈਰਾਨ ਇਸ ਗੱਲ ਦੇ ਆ, ਮੈਂ ਦੇਖ ਰਿਹਾ ਸੀ, ਗੱਲ ਕਰ ਰਹੇ ਸੀ ਨਸ਼ੇ ਦੀ, ਤੁਹਾਨੂੰ ਯਾਦ ਹੋਣਾ ਗੱਲ ਕੀਤੀ ਕਿ ਨਹੀਂ ਕੀਤੀ? ਦੋ ਹਜ਼ਾਰ ਸੱਤ 'ਚ ਸਰਕਾਰ ਕਿਹਦੀ ਸੀ? ਅਕਾਲੀ ਦਲ ਦੀ। ਸਿਰਸਾ ਸਾਹਿਬ ਓ ਐਸ ਡੀ ਕਿਹਦੇ ਲੱਗੇ ਰਹੇ? ਕਿਹਦੇ ਲੱਗੇ ਰਹੇ? ਸੁਖਬੀਰ ਬਾਦਲ ਦੇ। ਅਕਾਲੀ ਦਲ ਵੇਲੇ ਇਹ ਜਿਹੜਾ ਨਸ਼ਾ ਹੈ ਉਹ ਉਜਾਗਰ ਕੀਤਾ ਗਿਆ, ਕਾਂਗਰਸ ਨੇ ਪਾਣੀ ਪਾਇਆ, ਉਹ ਜਿਹੜਾ ਛੋਟਾ ਜਿਹਾ ਬੂਟਾ ਸੀ ਉਹਨੂੰ ਵੱਡਾ ਕੀਤਾ। ਇਹ ਹੁਣ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੇ ਨਸ਼ੇ ਦੇ ਸਮਗਲਰਾਂ ਦੇ ਘਰ ਤੋੜ ਰਹੇ ਨੇ, ਜਿਨ੍ਹਾਂ ਨੇ ਇੱਕ ਪ੍ਰਣ ਕੀਤਾ ਹੈ ਵੀ ਜਿਹੜਾ ਪੰਜਾਬ ਦੇ ਵਿੱਚ ਆਪਾਂ ਨਸ਼ਾ ਮੁਕਤ ਕਰਨਾ ਹੈ, ਹਰ ਬਜ਼ੁਰਗ ਨੂੰ, ਹਰ ਨੌਜਵਾਨ ਨੂੰ, ਹਰ ਬੱਚੇ ਬੱਚੇ ਨੂੰ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਪਿੰਡ ਪਿੰਡ ਵਿੱਚ ਜਾ ਰਹੇ ਨੇ, ਜਿਹੜੇ ਇੱਕ ਹੋਕਾ ਦੇ ਰਹੇ ਨੇ ਵੀ ਤਗੜੇ ਹੋ ਕੇ ਪੰਜਾਬ ਜਿਹੜਾ ਸਾਡਾ ਰੰਗਲਾ ਪੰਜਾਬ ਸੀ, ਇਹਨਾਂ ਪੁਰਾਣੇ ਸਿਆਸਤਦਾਨਾਂ ਦੀ ਭੇਟ ਚੜਿਆ ਔਰ ਪੰਜਾਬ ਇਹਨਾਂ ਨੇ ਇਹ ਹਾਲਾਤ ਕਰ ਦਿੱਤੇ। ਪਰ ਮੈਂ ਇੱਕ ਗੱਲ ਮਾਣ ਨਾਲ ਕਹਿ ਸਕਦਾ, ਤਿੰਨਾਂ ਸਾਲਾਂ ਦੇ ਅੰਦਰ ਅੰਦਰ ਆਮ ਆਦਮੀ ਪਾਰਟੀ ਨੇ ਜੋ ਅਰਵਿੰਦ ਕੇਜਰੀਵਾਲ ਜੀ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ, ਹਰ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਜੋ ਕੰਮ ਕਰਕੇ ਵਿਖਾਲੇ ਨੇ, ਆ ਪੁਰਾਣੇ ਇਤਿਹਾਸ ਫੋਲ ਲਓ। ਆ ਕਾਂਗਰਸ ਦੇ ਜਿਹੜੇ ਸੀਐਮ ਸਾਹਿਬ ਸੀ, ਜਿਹੜੇ ਕੈਪਟਨ ਅਮਰਿੰਦਰ ਸਿੰਘ ਸੀ, ਉਹ ਤੇ ਤੁਹਾਨੂੰ ਚਾਰ ਸਾਲ ਮਹਿਲਾਂ ਚੋਂ ਬਾਹਰ ਨਹੀਂ ਨਜ਼ਰ ਆਏ। ਇੱਕ ਪਾਸੇ ਉਹਨਾਂ ਦੀ ਡਿਟੇਲ ਕੱਢ ਲਓ, ਇੱਕ ਪਾਸੇ ਮੈਂ ਕਹਿੰਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਡਿਟੇਲ ਕੱਢ ਲਓ, ਜਿਹੜਾ ਸੱਚ ਤੇ ਝੂਠ ਤੁਹਾਡੇ ਸਾਹਮਣੇ ਆਪਣੇ ਆਪ ਹੀ ਹੋ ਜਾਊ।
ਤਸਵੀਰ ਤੁਹਾਡੇ ਨਹੀਂ ਐਮਐਲਏ ਨੇ ਤੁਹਾਡੀ ਸਰਕਾਰ ਦੇ ਕਈ ਕੁਐਸਚਨ।
ਤੁਹਾਡੇ ਸਵਾਲ ਵੀ ਚੁੱਕੀ ਜਾਂਦੇ ਆ।
ਦੇਖੋ, ਮੇਰੇ ਹੱਲੇ ਧਿਆਨ 'ਚ ਨਹੀਂ ਆਇਆ, ਜੇ ਮੈਂ ਦੇਖੂੰਗਾ, ਦੇਖੋ
ਸਰ, ਕੁੰਵਰ ਵਿਜੇ ਪ੍ਰਤਾਪ ਸਰ,
ਕੁੰਵਰ
ਮੈਨੂੰ ਮੈਨੂੰ ਇਸ ਗੱਲ ਦਾ ਹੱਲੇ ਪਤਾ ਨਹੀਂ ਜੀ, ਮੈਂ ਦੇਖ ਲੈਣਾ, ਉਸ ਤੋਂ ਬਾਅਦ ਉਹਦਾ ਵੀ ਜਿਹੜਾ ਸਪਸ਼ਟੀਕਰਨ ਉਹ ਤੁਹਾਨੂੰ ਜ਼ਰੂਰ ਦੇ ਦਿਆਂਗਾ।
ਸਰ ਇਕੱਤੀ ਮਈ ਲਾਸਟ ਸੀਗਾ, ਨਸ਼ਾ ਖਤਮ ਹੋ ਗਿਆ।
ਸੋ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਜੀ, ਜੰਗਾਂ ਉਦੋਂ ਜਿੱਤੀਆਂ ਜਾਂਦੀਆਂ ਨੇ ਜਦੋਂ ਜੰਗ ਨੂੰ ਆਪਣੀ ਜੰਗ ਸਮਝੀਏ। ਨਸ਼ਾ ਇਕੱਲੀ ਸਰਕਾਰ ਨੇ ਖਤਮ ਨਹੀਂ ਕਰਨਾ, ਹਰ ਬੱਚੇ ਦਾ ਵੀ, ਹਰ ਬਜ਼ੁਰਗ ਦਾ ਵੀ, ਹਰ ਨੌਜਵਾਨ ਦਾ ਵੀ, ਹਰ ਭੈਣ ਦਾ ਵੀ, ਹਰ ਸਾਡੇ ਮੈਂ ਕਹਿ ਸਕਦਾ ਪਰਿਵਾਰ ਦੀ ਜ਼ਿੰਮੇਵਾਰੀ ਬਣਦੀ ਹੈ। ਜਿੱਥੇ ਕੋਈ ਗਲਤ ਅਨਸਰ ਨਜ਼ਰ ਆਉਂਦਾ ਹੈ, ਇਤਲਾਹ ਕਰੋ। WhatsApp number ਮਾਣਯੋਗ ਮੁੱਖ ਮੰਤਰੀ ਪੰਜਾਬ ਨੇ ਘਰ ਘਰ 'ਚ ਪਹੁੰਚਾ ਦਿੱਤਾ ਹੈ। ਜਿਹੜਾ ਵੀ ਕੋਈ ਮਾੜਾ ਅਨਸਰ ਹੈ ਸਾਨੂੰ ਦੱਸੋ। ਜੇ ਉੱਥੇ ਪੁਲਿਸ ਕਾਰਵਾਈ ਨਾ ਕਰੇ, ਜੇ ਉੱਥੇ ਸਰਕਾਰ ਜਿਹੜੀ ਹੈ ਕਿਸੇ ਗੱਲ ਤੋਂ ਢਿੱਲ ਜਿਹੜੀ ਹੈ ਵਰਤੇ, ਫਿਰ ਆਪਾਂ ਕਵਾਂਗੇ ਵੀ ਸਰਕਾਰ ਜਿਹੜੀ ਹੈ ਕਿਤੇ ਨਾ ਕਿਤੇ ਕੰਮ ਨਹੀਂ ਕਰਦੀ ਨਜ਼ਰ ਆ ਰਹੀ। ਸੋ ਮੈਂ ਆਪ ਜੀ ਨੂੰ ਬੇਨਤੀ ਇਹ ਕਰਨਾ ਚਾਹੁੰਦਾ, ਤੁਹਾਨੂੰ ਵੀ ਸਾਰੇ ਮੀਡੀਆ ਵਾਲਿਆਂ ਨੂੰ ਵੀ ਬੇਨਤੀ ਇਹ ਕਰਨਾ ਚਾਹੁੰਦਾ, ਇਹ ਪੰਜਾਬ ਸਾਡਾ ਪੰਜਾਬ ਹੈ, ਅਸੀਂ ਇਸ ਪੰਜਾਬ ਨੂੰ ਉਹ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਇੱਕ ਪੰਜਾਬ ਜਿਹੜਾ ਗਿੱਧੇ ਭੰਗੜੇ ਵਾਲਾ ਪੰਜਾਬ ਸੀ, ਇਹ ਪੰਜਾਬ ਖੇਡਾਂ ਵਾਲਾ ਪੰਜਾਬ ਸੀ। ਅੱਜ ਤਗੜੇ ਹੋ ਕੇ ਜੇ ਸਰਕਾਰ ਚੰਗੇ ਕੰਮ ਕਰ ਰਹੀ ਹੈ, ਇਹਦਾ ਸਾਥ ਦੇਣਾ ਚਾਹੀਦਾ ਹੈ। ਸੋ ਮੈਂ ਇੱਕ ਗੱਲ ਇਹ ਇਹ ਵੀ ਨਾਲ ਐਡ ਕਰ ਦਿੰਦਾ, ਵਿਰੋਧੀਆਂ ਦਾ ਕੰਮ ਹੈ ਬੋਲਣਾ, ਉਹਨਾਂ ਦੀਆਂ ਗੱਲਾਂ ਨੂੰ ਜ਼ਿਆਦਾ ਸੀਰੀਅਸ ਨਾ ਲਿਆ ਕਰੋ। ਕੰਮ ਦੀ ਰਿਪੋਰਟ ਕਾਰਡ ਤੁਹਾਡੇ ਸਾਹਮਣੇ ਆ, ਜਾ ਕੇ ਲੋਕਾਂ ਦੇ ਵਿੱਚ ਵਿਚਰ ਕੇ ਦੇਖੀਏ ਲੋਕ ਕੀ ਕਹਿੰਦੇ ਨੇ। ਇੱਕ ਪਾਸੇ ਹੰਕਾਰ ਹੈ, ਦੂਜੇ ਪਾਸੇ ਨਿਮਰਤਾ ਹੈ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸਾਰਿਆਂ ਨੂੰ, ਜਿੱਧਰ ਹੰਕਾਰ ਹੋਊਗਾ ਤੁਹਾਡਾ ਉਧਰ ਨੂੰ ਜਾਣ ਨੂੰ ਜੀ ਕਰੂਗਾ ਕਿ ਜਿੱਧਰ ਨਿਮਰਤਾ ਹੋਊਗੀ ਤੁਹਾਡਾ ਉਧਰ ਨੂੰ ਜਾਣ ਨੂੰ ਜੀ ਕਰੂਗਾ?
ਸਰ, ਵੀਡੀਓ ਦੋਨਾਂ ਦੀ ਵਾਇਰਲ ਹੋਈ ਹੈ ਸਰ।
ਸੋ ਮੈਂ ਇੱਕ ਤੁਹਾਨੂੰ